ਮਨ ਬਹੁਤ ਉਦਾਸ ਹੈ ਕਿਉਂਕਿ ਇਸ ਸਿਸਟਮ ਨੇ ਤਿੰਨ ਪੀੜ੍ਹੀਆਂ ਬਰਬਾਦ ਕਰਤੀਆਂ। ਮਾਤਾ ਪਿਤਾ ਉਡੀਕਦੇ ਲੰਘ ਗਏ, ਆਪਦੀ ਲੰਘ ਗਈ ਸਾਰੀ ਉਮਰ, ਬੱਚੇ ਝਾਕਦੇ ਹੁਣ।
ਤੁਸੀਂ ਇੱਧਰ ਆਏ ਕਿੱਦਾਂ, ਕੌਣ ਲੈ ਕੇ ਆਇਆ ਤੁਹਾਨੂੰ ਸਿੱਖਿਆ ਪ੍ਰੋਵਾਈਡਰ ਬਣਾ ਕੇ?
ਹਾਂਜੀ, ਇਹ ਮਤਲਬ ਰੇਡੀਓ 'ਚ ਬੋਲਿਆ ਸੀਗਾ ਜੀ। ਮੈਂ ਵਧੀਆ ਖੇਤੀਬਾੜੀ ਕਰਦਾ ਸੀਗਾ, ਪ੍ਰਾਈਵੇਟ ਨੌਕਰੀ ਵੀ ਕਰਦਾ ਸੀ ਉਦੋਂ।
5000 ਦੀ ਨੌਕਰੀ ਛੱਡ ਕੇ 2500 ਨੂੰ ਤੁਹਾਨੂੰ ਕਿਹਨੇ ਸਿਆਣਾ ਕਿਹਾ ਸੀ?
ਉਹ ਫਿਰ ਸਰਕਾਰੀ ਨੌਕਰੀ ਹੋਣ ਕਰਕੇ ਵੀ ਇੱਧਰ ਚੱਲ ਪੱਕੇ ਹੋ ਜਾਂਗੇ। ਪੇਂਡੂ ਸਿੱਖਿਆ ਵਿਕਾਸ ਕਮੇਟੀ, ਉਹਦੇ ਵਿੱਚ ਮਤਲਬ ਦੋ ਟੀਚਰ ਵਲੰਟੀਅਰ ਰੱਖਣੇ ਸੀ। ਉਹਦੇ ਵਿੱਚ ਮੈਂ ਤੇ ਇੱਕ ਮਨਜੀਤ ਕੌਰ ਸੀ ਇੱਥੇ ਪਿੰਡ ਚੋਂ, ਉਹ ਰੱਖੇ ਗਏ।
ਤੁਸੀਂ ਆਪਣੇ ਸਕੂਲ ਦੇ ਵਿੱਚ ਤੁਹਾਡਾ ਕੰਮਕਾਰ ਕੀ ਉਹਨਾਂ ਨੇ ਦੱਸਿਆ ਕਿ ਪਾਲ ਸਿੰਘ ਜੀ ਤੁਸੀਂ ਆਹ ਕੰਮ ਕਰਨਾ, ਕੀ ਕੰਮ ਸੀ?
ਹਾਂਜੀ, ਜਿਹੜੇ ਸਾਨੂੰ ਵਿਸ਼ੇ ਦਿੱਤੇ ਜਾਂਦੇ ਸੀਗੇ, ਮੰਨ ਲਓ ਪੰਜਾਬੀ, ਹਿੰਦੀ, ਸਾਇੰਸ, ਡਰਾਇੰਗ, ਖੇਤੀਬਾੜੀ, ਜੋ ਵੀ ਹੈਗੇ ਸੀ ਸਕੂਲ ਦੇ ਵਿੱਚ ਚੱਲਦੇ 6ਵੀਂ ਤੋਂ 8ਵੀਂ, ਉਹ ਅਸੀਂ ਪੜ੍ਹਾਉਂਦੇ ਰਹੇ ਹਾਂ।
ਤੇ ਜਦੋਂ ਅੰਤ ਵੇਲੇ ਜਿਹੜੀ ਤੁਸੀਂ 31/5 ਦੱਸਦੇ ਆ, ਕਹਿੰਦੇ ਕਿ ਪਾਲ ਸਿੰਘ ਜੀ ਜਾਓ ਹੁਣ ਆਪਣੇ ਘਰ ਨੂੰ।
ਹਾਂਜੀ, ਹਾਂਜੀ,
ਪਾਲ ਸਿੰਘ ਦੀ ਅੱਖਾਂ ਦੇ ਮੂਹਰੇ ਹਨੇਰਾ ਆਇਆ ਫਿਰ?
ਹਾਂਜੀ ਹਾਂਜੀ।
ਉਹ 5000 ਚੁੱਭਿਆ ਜਿਹੜਾ ਛੱਡ ਕੇ ਇੱਧਰ 2500 ਨੂੰ ਲੱਗ ਗਏ ਸੀ?
ਉਹ ਬੱਚੇ ਜੀ ਲੱਖ ਪਲੱਸ ਗੱਡੀਆਂ ਨੇ ਉਹਨਾਂ ਕੋਲ।
ਤੁਸੀਂ ਫਿਰ ਮੱਥੇ ਨੂੰ ਹੱਥ ਮਾਰਿਆ?
ਹਾਂਜੀ ਹਾਂ, ਜ਼ਰੂਰ।
ਕਿਸਮਤ ਨੂੰ ਕੋਸਿਆ ਕਿ ਇਹ ਵੱਡੀ ਗਲਤੀ ਹੋ ਗਈ ਆ?
ਬਹੁਤ ਜ਼ਿਆਦਾ। ਹਾਂਜੀ, ਜ਼ਿੰਦਗੀ ਦੀ ਬਹੁਤ ਵੱਡੀ ਗਲਤੀ ਹੋ ਗਈ।
ਅੱਜ ਜੇਕਰ ਉਸ ਨੌਕਰੀ ਤੇ ਹੁੰਦੇ ਤੇ ਤੁਹਾਡੇ ਕੋਲ ਵੀ ਕੁਝ ਹੁੰਦਾ?
ਹਾਂਜੀ ਹਾਂ, ਲੱਖ ਪਲੱਸ ਗੱਡੀ ਹੁੰਦੀ ਜੀ।
ਇਹ ਉਸੇ ਗਲਤੀ ਦਾ ਖਮਿਆਜ਼ਾ ਭੁਗਤਿਆ ਤੁਸੀਂ?
ਹਾਂਜੀ, ਉਹੀ ਤਰਾਸਦੀ ਹੈ ਇਹ ਸਾਰੀ, ਜਿਹੜੇ 20 ਸਾਲ ਦੀ ਮਿਹਨਤ ਕਮਾਈ ਕੀਤੀ ਸੀ ਉਹਦੀ ਐਂਡ ਤੇ ਆ ਕੇ ਉਹ ਤਰਾਸਦੀ ਹੈ, ਕਿ ਤਰਾਸਦੀ ਦਾ ਉਬਾਲ ਹੈ ਜਿਹੜਾ ਉਹ ਹੰਝੂ ਨੇ ਮੇਰੇ, ਉਹ ਇੱਕ ਤਰਾਸਦੀ ਹੈ ਵੀ ਐਵੇਂ 20 ਸਾਲ ਘੱਟੇ 'ਚ ਹੀ ਰੋਲ ਤੇ।
ਤਿੰਨ ਪੀੜ੍ਹੀਆਂ, ਉਹਨਾਂ ਤਿੰਨ ਪੀੜ੍ਹੀਆਂ ਦੇ ਵਿੱਚੋਂ ਇੱਕ ਤਾਂ ਬੁੱਢੀਆਂ ਅੱਖੀਆਂ ਜਿਹੜੀਆਂ ਸੀਗੀਆਂ, ਉਹ ਉਡੀਕਦੇ ਮਰ ਗਏ ਕਿ ਪੁੱਤ ਸਾਡਾ ਕਿਤੇ ਪੱਕੀ ਨੌਕਰੀ ਤੇ ਆਵੇ, ਅਸੀਂ ਉਹਦੇ ਸੁਪਨੇ ਦੇਖੀਏ।
ਹਾਂਜੀ, ਹਾਂਜੀ, ਮਾਤਾ ਪਿਤਾ ਮੇਰੇ, ਹਾਂਜੀ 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 ਹਾਂਜੀ
ਦੂਸਰਾ ਤੁਸੀਂ ਵੀ, ਤੁਹਾਡੀਆਂ ਵੀ ਅੱਖਾਂ ਜਵਾਨੀ ਦੇ ਵਿੱਚੋਂ ਲਿਸ਼ਕ ਮੁੱਕਦੀ ਮੁੱਕਦੀ ਹੌਲੀ ਹੌਲੀ ਉਸ ਪੜਾਅ ਤੇ ਆ ਗਏ ਕਿ ਜਦੋਂ ਸਰਕਾਰ ਕਹਿੰਦੀ ਚੱਲ ਆਪਣੇ ਘਰ, ਹੁਣ ਤੇ ਤੁਸੀਂ ਕੰਮ ਨਹੀਂ ਲੈਣਾ, ਨਾ ਤੂੰ ਕੰਮ ਦੇ ਲਾਇਕ ਰਿਹਾ।
ਹਾਂਜੀ ਹਾਂਜੀ
ਤੇ ਇੱਕ ਉਹ ਅੱਖਾਂ ਜਿਹੜੀਆਂ ਚਮਕਦੀਆਂ ਲਿਸ਼ਕਦੀਆਂ ਆਪਣੇ ਭਾਪੇ ਦੇ ਲਿਫਾਫੇ ਵੱਲ ਨੂੰ ਦੇਖਦੀਆਂ ਜਾਂ ਝੋਲੇ ਵੱਲ ਨੂੰ ਦੇਖਦੀਆਂ।
ਹਾਂਜੀ, ਤਿੰਨੇ ਪੀੜ੍ਹੀਆਂ ਇਸ ਤਰ੍ਹਾਂ ਪ੍ਰਭਾਵਿਤ ਹੋਈਆਂ ਨੇ। ਮਾਤਾ ਪਿਤਾ ਤੁਰ ਗਏ, ਆਪਦੀ ਜਿਹੜੀ ਕੰਮ ਕਰਨ ਦੀ ਉਮਰ ਸੀ ਉਹ ਗਈ, ਬੱਚਿਆਂ ਦੀ ਵੀ ਮਤਲਬ ਇਸ ਲਾਈਨ ਦੇ ਵਿੱਚ ਬੇਰੁਜ਼ਗਾਰੀ ਲਾਈਨ ਦੇ ਵਿੱਚ ਬੱਚੇ ਖੜ੍ਹੇ ਆ ਤਿੰਨੇ।
ਜਿਹੜਾ ਗੱਲ ਉਹ ਮੁੰਡੇ ਦੀ ਕਰੀਏ ਜਿਹੜਾ ਤੁਸੀਂ ਕਹਿੰਦੇ ਪਲੱਸ 2 ਕਰਕੇ ਹੁਣ ਅੱਗੇ, ਉਹਦਾ ਕੀ ਸੁਪਨਾ?
ਉਹ ਬਾਹਰ ਜਾਣ ਨੂੰ ਕਹਿੰਦਾ ਜੀ।
ਕਿੱਥੇ?
ਕੈਨੇਡਾ। ਤੇ ਪਰ ਮੇਰੇ ਕੋਲ ਇੰਨੀ ਪਹੁੰਚ ਹੈ ਨਹੀਂ।
ਤੇ ਜ਼ਮੀਨ ਵੇਚ ਕੇ ਤੁਸੀਂ ਉਹਨੂੰ ਭੇਜ ਦਿੱਤਾ, ਫਿਰ ਤੁਹਾਡੇ ਨਿਆਣੇ ਤੁਹਾਡੇ ਘਰ ਦੇ ਵਿੱਚੋਂ ਰੱਸੇ ਨਾਲ ਲੁਕਾਉਂਦੇ ਫਿਰਨਗੇ?
ਉਹ ਤਾਂ ਦੇਖੋ ਹਾਲਾਤ ਕੀ ਬਣਨਗੇ, ਫਿਰ ਦੇਖੋ ਕੀ ਕਰ ਸਕਦੇ ਹਾਂ ਆਪਾਂ। ਪਰ ਬੱਚੇ ਜਿੱਦ ਕਰ ਰਹੇ ਵੀ ਬਾਹਰ ਜਾਣਾ।
2 ਏਕੜ ਵੇਚ ਕੇ ਫਿਰ ਲੋਕਾਂ ਦੀਆਂ ਵੱਟਾਂ ਦੇ ਉੱਪਰ ਘਾਹ ਖੋਦਦੇ ਫਿਰੋਗੇ?
ਹਾਂਜੀ, ਫਿਰ ਹੁਣ ਕੀ ਕਰ ਸਕਦੇ ਹਾਂ, ਹਾਲਾਤ ਹੀ ਇਹੋ ਜਿਹੇ ਹੋ ਰਹੇ ਨੇ। ਫਿਰ ਅੱਜ ਜਦੋਂ ਆਪਦਾ ਭਵਿੱਖ ਨਹੀਂ ਬਣਿਆ ਇੱਥੇ ਜੀ, ਬੱਚਿਆਂ ਨੂੰ ਕੀ, ਉਹਨਾਂ ਦਾ ਕੀ ਬਣੂਗਾ ਜੀ?
ਹੁਣ ਕੀ ਤੇਰਾ ਇਰਾਦਾ ਆ?
ਮੇਰਾ ਇਰਾਦਾ ਬਾਹਰ ਜਾਣ ਦਾ ਹੀ ਹੈ ਜੀ।
ਬਾਹਰ ਜਾਣ ਦਾ ਕਿਉਂ?
ਕਿਉਂਕਿ ਡੈਡੀ ਹੋਰਾਂ ਨੂੰ ਦੇਖ ਕੇ ਅਤੇ ਸਿਸਟਰ ਹੋਰਾਂ ਨੂੰ ਦੇਖ ਕੇ ਤਾਂ ਹੀ ਲੱਗਦਾ ਵੀ ਉਰੇ ਕੁਛ ਵੀ ਨਹੀਂ ਹੈਗਾ ਜੀ। ਇਹਨਾਂ ਦੀ ਉਰੇ ਸਾਰੀ ਲੰਘ ਗਈ ਅਤੇ ਸਾਡੀ ਵੀ ਲੰਘ ਜਾਣੀ ਹੈ ਜੀ।
ਸਰਕਾਰ ਤਾਂ ਕਹਿੰਦੀ ਹੈ ਕਿ ਅਸੀਂ ਉਧਰੋਂ ਇੱਧਰ ਲੈ ਆਉਣੇ ਆ।
ਪਹਿਲਾਂ ਇੱਧਰਲਿਆਂ ਨੂੰ ਤਾਂ ਪੱਕੇ ਕਰ ਲਓ ਜੀ, ਫਿਰ ਉੱਧਰੋਂ ਲਿਆਇਓ ਜੀ।
ਇੱਥੇ ਬਹੁਤ ਸਾਰੇ ਮਹਿਕਮੇ ਐਸੇ ਨੇ ਕਿ ਜਿਨ੍ਹਾਂ ਦੇ ਵਿੱਚ ਕੱਚੇ ਬੰਦੇ ਤੁਸੀਂ ਰੱਖੇ ਹੋਏ ਨੇ, ਔਰ ਉਹ ਕੱਚੇ ਬੰਦੇ ਜਦੋਂ ਤੁਸੀਂ ਕੱਚੇ ਕਰਕੇ ਕੱਢਦੇ ਹੋ ਤਾਂ ਕਿਤੇ ਉਹਨਾਂ ਦੇ ਜਾ ਕੇ ਕੱਚੇ ਘਰ ਦੇਖਿਓ, ਸੱਚਮੁੱਚ ਤੁਸੀਂ ਕੱਚੇ ਹੋ ਕੇ ਨਿਕਲਣਾ ਉੱਥੋਂ। ਸਤਿ ਸ਼੍ਰੀ ਅਕਾਲ, Live Punjabi TV ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਗੱਲ ਅੱਜ ਮਾਸਟਰਾਂ ਦੀ ਕਰਾਂਗੇ। ਮਾਸਟਰ, ਅਧਿਆਪਕ, ਜਿਸ ਨੂੰ ਅਸੀਂ ਕੌਮ ਦਾ ਨਿਰਮਾਤਾ ਆਖਦੇ ਹਾਂ। ਇਹ ਕੌਮ ਦੇ ਨਿਰਮਾਤਾ ਜਦੋਂ ਆਪਣੀ ਜ਼ਿੰਦਗੀ ਦੇ ਬੇਸ਼ਕੀਮਤੀ ਸਾਲ ਸਾਨੂੰ ਦਿੰਦੇ ਨੇ ਨਾ, ਤਾਂ ਸਾਡਾ ਆਉਣ ਵਾਲਾ ਭਵਿੱਖ ਨਿਖਰ ਜਾਂਦਾ ਹੈ। ਪਰ ਜੇਕਰ ਸਾਡੇ ਇਹਨਾਂ ਅਧਿਆਪਕਾਂ ਦਾ ਭਵਿੱਖ ਧੁੰਦਲਾ ਹੋਵੇਗਾ, ਜਿਹੜੇ ਸਿੱਖਿਆ ਦੇ ਨਾਲ ਜੁੜੇ ਹੋਏ ਨੇ, ਜੇਕਰ ਉਹ ਆਪ ਸਿੱਖਿਆ ਲੈ ਕੇ ਅੱਗੇ ਸਿੱਖਿਆ ਦੇ ਕੇ ਆਪ ਖੁਦ ਹਨੇਰੇ ਦੇ ਵਿੱਚ ਰਹਿਣਗੇ, ਤਾਂ ਫਿਰ ਹਾਲਾਤ ਕਿਹੋ ਜਿਹੇ ਹੋਣਗੇ? ਅੱਜ ਅਸੀਂ ਜਲੰਧਰ ਤੋਂ ਕੋਈ 200 ਕਿਲੋਮੀਟਰ ਦੂਰ ਮਾਨਸਾ ਦੇ ਵਿੱਚ ਇੱਕ ਪਿੰਡ ਹੈ ਟਾਹਲੀਆਣਾ, ਉੱਥੇ ਪਹੁੰਚੇ ਹਾਂ, ਟਾਹਲੀਆਂ ਪਿੰਡ ਦੇ ਵਿੱਚ। ਤੇ ਟਾਹਲੀਆਂ ਪਿੰਡ ਦੇ ਵਿੱਚ ਇੱਕ ਸ਼ਖਸ ਨੇ ਲਗਭਗ ਆਪਣੀ ਜ਼ਿੰਦਗੀ ਦੇ 2 ਦਹਾਕੇ ਦਿੱਤੇ ਨੇ ਸਿੱਖਿਆ ਦੇ ਖੇਤਰ ਦੇ ਵਿੱਚ, ਸਿੱਖਿਆ ਪ੍ਰੋਵਾਈਡਰ ਬਣ ਕੇ। ਪਰ ਅੰਤ ਉਸ ਨੂੰ ਕੀ ਮਿਲਿਆ? ਚੁੱਪ ਕਰਕੇ ਸਰਕਾਰ ਨੇ ਕੰਨੋਂ ਫੜ ਕੇ ਘਰ ਤੋਰ ਦਿੱਤਾ ਕਿ ਜਾ ਹੁਣ ਇਸ ਉਮਰ ਦੇ ਵਿੱਚ ਥਪੇੜੇ ਖਾ, ਔਰ ਉਹ ਦਰ ਦਰ ਦੀਆਂ ਠੋਕਰਾਂ ਖਾਣ ਦੇ ਲਈ ਅੱਜ ਮਜਬੂਰ ਆ। ਇਹ ਭਾਵੁਕ ਲਫ਼ਜ਼ ਤੁਹਾਨੂੰ ਵੀ ਸਮਝ ਆ ਰਹੇ ਨੇ ਤੇ ਇਹਨਾਂ ਨੂੰ ਵੀ। ਪਾਲ ਸਿੰਘ ਜੀ ਅੱਜ ਸਾਡੇ ਨਾਲ ਨੇ। ਪਾਲ ਸਿੰਘ ਜੀ, ਤੁਹਾਡੇ ਨਾਲ ਗੱਲ ਕਰਦਾ ਕਰਦਾ ਥੋੜ੍ਹਾ ਜਿਹਾ ਮੇਰਾ ਵੀ ਮਨ ਭਾਵੁਕ ਹੋਇਆ ਕਿ ਯਾਰ 19 ਸਾਲ ਤੁਸੀਂ ਦੇ ਦਿੱਤੇ ਆ ਆਪਣੀ ਜ਼ਿੰਦਗੀ ਦੇ ਵਿੱਚੋਂ।
ਹਾਂਜੀ, ਹਾਂਜੀ,
ਜੇਕਰ ਅਸੀਂ 20 ਸਾਲ ਕੱਢ ਦਈਏ, 2 ਦਹਾਕੇ ਕੱਢ ਦਈਏ, ਬਚਦਾ ਕੱਖ ਨਹੀਂ।
ਹਾਂਜੀ, ਹਾਂਜੀ।
ਤੁਸੀਂ ਇੱਧਰ ਆਏ ਕਿੱਦਾਂ, ਕੌਣ ਲੈ ਕੇ ਆਇਆ ਤੁਹਾਨੂੰ ਸਿੱਖਿਆ ਪ੍ਰੋਵਾਈਡਰ ਬਣਾ ਕੇ?
ਹਾਂਜੀ, ਇਹ ਮਤਲਬ ਰੇਡੀਓ 'ਚ ਬੋਲਿਆ ਸੀਗਾ ਜੀ। ਮੈਂ ਵਧੀਆ ਖੇਤੀਬਾੜੀ ਕਰਦਾ ਸੀਗਾ, ਪ੍ਰਾਈਵੇਟ ਨੌਕਰੀ ਵੀ ਕਰਦਾ ਸੀ ਉਦੋਂ, ਮਤਲਬ ਪੈਸਟੀਸਾਈਡ, ਇਨਸੈਕਟੀਸਾਈਡ, ਸੀਡ, ਇਹ ਕੰਪਨੀਆਂ ਦੇ ਵਿੱਚ ਉਦੋਂ ਕੰਮ ਕਰਦੇ ਸੀ। ਉਧਰੋਂ 5000 ਰੁਪਏ ਦਿੰਦੇ ਸੀ ਉਦੋਂ।
5000 ਰੁਪਏ ਉਦੋਂ ਦਿੰਦੇ ਸੀ?
ਉਦੋਂ ਦਿੰਦੇ ਸੀ, ਹਾਂਜੀ।
ਹਾਂ।
ਉਧਰੋਂ ਛੱਡ ਕੇ ਵੀ ਚਲੋ ਸਰਕਾਰੀ ਮਿਲਦਾ, ਇੱਧਰ ਆਏ ਸੀਗੇ।
ਅੱਛਾ, ਇੱਧਰ ਕਿੰਨੇ ਮਿਲਣੇ ਸੀ?
ਇੱਧਰ ਸ਼ੁਰੂ 'ਚ 2500 ਰੁਪਏ ਮਿਲਦਾ ਸੀ।
ਤੇ 5000 ਦੀ ਨੌਕਰੀ ਛੱਡ ਕੇ 2500 ਨੂੰ ਤੁਹਾਨੂੰ ਕਿਹਨੇ ਸਿਆਣਾ ਕਿਹਾ ਸੀ?
ਉਹ ਫਿਰ ਸਰਕਾਰੀ ਨੌਕਰੀ ਹੋਣ ਕਰਕੇ ਵੀ ਇੱਧਰ ਚੱਲ ਪੱਕੇ ਹੋ ਜਾਂਗੇ।
ਵੀ ਚਲੋ 2500 ਮਿਲਦਾ ਆ ਸ਼ੁਰੂਆਤ ਦੇ ਵਿੱਚ, ਅੱਗੇ ਹੌਲੀ ਹੌਲੀ ਵਧਣੇ ਆ, ਪੱਕੇ ਹੋ ਜਾਂਗੇ ਤੇ ਗਾਂਹ ਪੈਨਸ਼ਨਾਂ ਵੀ ਲੱਗਣੀਆਂ।
ਹਾਂ ਹਾਂ ਹਾਂ, ਹਾਂਜੀ ਹਾਂਜੀ, ਹਾਂ, ਹਾਂਜੀ ਹਾਂਜੀ
ਤੇ ਇੱਧਰ ਫਿਰ ਇਹ ਕੀ ਕਿਵੇਂ ਤੁਸੀਂ, ਤੁਹਾਨੂੰ ਲੈ ਕੇ ਕੌਣ ਆਇਆ, ਕਿੱਦਾਂ ਆਇਆ, ਕੀ ਮਤਾ ਪਾਇਆ, ਕਿੱਦਾਂ ਹੋਇਆ, ਇਹ ਵੀ ਦੱਸੋ ਨਾ।
ਹਾਂਜੀ। ਸਾਨੂੰ ਮਤਲਬ ਜਿਹੜੀ ਪਸ਼ਵਕ ਕਮੇਟੀ, ਸਕੂਲ ਮੈਨੇਜਮੈਂਟ ਕਮੇਟੀ ਬਣੀ ਹੁੰਦੀ ਹੈ, ਹਾਂ, ਪੇਂਡੂ ਸਿੱਖਿਆ ਵਿਕਾਸ ਕਮੇਟੀ, ਉਹਦੇ ਵਿੱਚ ਮਤਲਬ ਦੋ ਟੀਚਰ ਵਲੰਟੀਅਰ ਰੱਖਣੇ ਸੀ।
ਪੇਂਡੂ ਸਿੱਖਿਆ ਵਿਕਾਸ ਕਮੇਟੀ,
ਉਹਦੇ ਵਿੱਚ ਮੈਂ ਤੇ ਇੱਕ ਮਨਜੀਤ ਕੌਰ ਸੀ ਇੱਥੇ ਪਿੰਡ ਚੋਂ, ਉਹ ਰੱਖੇ ਗਏ ਸੀਗੇ ਬਤੌਰ ਸਿੱਖਿਆ ਵਲੰਟੀਅਰ।
ਪ੍ਰੋਵਾਈਡਰ। ਅੱਛਾ, ਉਹ ਤੁਹਾਨੂੰ ਰੱਖ ਲਿਆ। ਤੁਸੀਂ ਆਪਣੇ ਸਕੂਲ ਦੇ ਵਿੱਚ ਤੁਹਾਡਾ ਕੰਮਕਾਰ ਕੀ ਉਹਨਾਂ ਨੇ ਦੱਸਿਆ ਕਿ ਪਾਲ ਸਿੰਘ ਜੀ ਤੁਸੀਂ ਆਹ ਕੰਮ ਕਰਨਾ, ਕੀ ਕੰਮ ਸੀ?
ਹਾਂਜੀ, ਜਿਹੜੇ ਸਾਨੂੰ ਵਿਸ਼ੇ ਦਿੱਤੇ ਜਾਂਦੇ ਸੀਗੇ, ਮੰਨ ਲਓ ਪੰਜਾਬੀ, ਹਿੰਦੀ, ਸਾਇੰਸ, ਡਰਾਇੰਗ, ਖੇਤੀਬਾੜੀ, ਜੋ ਵੀ ਹੈਗੇ ਸੀ ਸਕੂਲ ਦੇ ਵਿੱਚ ਚੱਲਦੇ 6ਵੀਂ ਤੋਂ 8ਵੀਂ, ਉਹ ਅਸੀਂ ਪੜ੍ਹਾਉਂਦੇ ਰਹੇ ਹਾਂ ਜੀ।
ਅੱਛਾ, ਉਹ ਬੱਚਿਆਂ ਨੂੰ ਤੁਸੀਂ ਪੜ੍ਹਾਉਂਦੇ ਰਹੇ।
ਹਾਂਜੀ, 6ਵੀਂ ਤੋਂ ਲੈ ਕੇ 8ਵੀਂ ਤੱਕ।
ਕਿਹੜੀ ਕਿਹੜੀ ਕਲਾਸ ਵਾਲਿਆਂ ਨੂੰ? 6ਵੀਂ ਤੋਂ ਲੈ ਕੇ 8ਵੀਂ ਤੱਕ। ਅੱਛਾ, ਇਹਦੇ ਵਿੱਚ ਤੁਹਾਨੂੰ ਪਤਾ ਕਦੋਂ ਲੱਗਿਆ ਕਿ ਯਾਰ ਤੁਸੀਂ ਤਾਂ ਕੱਚੇ ਹੀ ਤੁਰੇ ਫਿਰਦੇ ਹੋ, ਤੁਸੀਂ ਤਾਂ ਪੱਕੇ ਹੀ ਨਹੀਂ ਹੋਣਾ?
ਇਹ ਜੀ 2016 ਚ ਜਦੋਂ ਮਤਲਬ ਬਾਦਲ ਸਰਕਾਰ ਸੀ, ਉਹਨਾਂ ਨੇ ਕਿਹਾ 10,000 ਮੁਲਾਜ਼ਮ ਪੱਕੇ ਕਰਨੇ ਅਸੀਂ, ਉਦੋਂ ਸਾਨੂੰ ਉਮੀਦ ਸੀ ਵੀ ਚੱਲ ਪੱਕੇ ਕਰ ਦੇਣਗੇ। ਉਸ ਤੋਂ ਬਾਅਦ ਵੀ 2021 ਦੇ ਵਿੱਚ ਫੇਰ ਦੁਬਾਰੇ ਚੰਨੀ ਸਰਕਾਰ ਨੇ ਕਿਹਾ ਵੀ ਅਸੀਂ 36,000 ਮੁਲਾਜ਼ਮ ਪੱਕੇ ਕਰ ਰਹੇ ਹਾਂ, ਉਦੋਂ ਹੀ ਉਮੀਦ ਸੀਗੀ। ਫਿਰ ਬਾਅਦ ਮਾਨ ਸਰਕਾਰ ਆਈ, ਇਹਨੇ ਵੀ ਮਤਲਬ 5 ਸਤੰਬਰ 2022 ਨੂੰ ਕਿਹਾ ਵੀ ਪੰਜ ਅਧਿਆਪਕ ਦਿਵਸ 'ਤੇ ਵੀ 8736 ਜਿਹੜੇ 10 ਸਾਲ ਸਰਵਿਸ ਪੂਰੀ ਕਰਦੇ ਆ ਉਹਨਾਂ ਨੂੰ ਪੱਕੇ ਕੀਤਾ ਜਾਊਗਾ। 31/5/23 ਤੱਕ ਕੋਈ ਵੀ ਆਰਡਰ ਨਹੀਂ ਮਿਲਿਆ ਤੇ ਉਵੇਂ ਨਿਰਾਸ਼ ਹਾਂ ਹੁਣ ਤੱਕ ਵੀ।
ਦੇਖੋ ਹਾਲਾਤ ਕੈਸੇ ਨੇ ਸਾਡੇ ਇਸ ਪੰਜਾਬ ਦੇ। ਇਹ ਪਾਲ ਸਿੰਘ ਜੀ ਆਪ ਵੀ ਚੰਗਾ ਪੜ੍ਹੇ ਲਿਖੇ ਨੇ, ਸਿੱਖਿਆ ਪ੍ਰੋਵਾਈਡਰ ਦੇ ਤੌਰ ਤੇ ਇਹਨਾਂ ਦੀ ਨਿਯੁਕਤੀ ਹੋ ਜਾਂਦੀ ਹੈ। ਸਰਕਾਰਾਂ ਲਗਭਗ ਇੰਨੇ ਕੁ ਸਮੇਂ ਦੇ ਵਿੱਚ 4-5 ਬਦਲ ਜਾਂਦੀਆਂ,
ਹਾਂਜੀ, ਪੰਜ ਸਰਕਾਰਾਂ ਚੇਂਜ ਹੋ ਗਈਆਂ।
5 ਸਰਕਾਰਾਂ ਬਦਲ ਗਈਆਂ। ਇੱਕ 25 ਸਾਲ ਰਾਜ ਕਰਨ ਦੇ ਦਾਅਵਿਆਂ ਵਾਲੇ ਵੀ ਬਦਲ ਗਏ। ਉਸ ਤੋਂ ਬਾਅਦ ਵੱਡੇ ਵੱਡੇ ਰਾਜੇ ਮਹਾਰਾਜੇ ਆ ਕੇ ਸਰਕਾਰਾਂ ਚਲਾ ਕੇ ਵੀ ਤੁਰ ਗਏ। ਉਸ ਤੋਂ ਬਾਅਦ ਇੱਕ ਉਹ ਵੀ ਆਏ ਕਿ ਜਿਨ੍ਹਾਂ ਨੇ ਕੋਈ ਲਗਭਗ ਕੋਈ 150 ਦਿਨ ਸਰਕਾਰ ਚਲਾਈ, ਉਹ ਵੀ ਤੁਰ ਗਏ 36,000 ਮੁਲਾਜ਼ਮ ਪੱਕੇ ਕਰਦੇ ਕਰਦੇ। ਉਸ ਤੋਂ ਬਾਅਦ ਬਦਲਾਅ ਆਇਆ, ਬਦਲਾਅ ਵਾਲੇ ਵੀ ਬਦਲਾਅ ਲਿਆਉਂਦੇ ਲਿਆਉਂਦੇ ਕਹਿੰਦੇ ਕੋਈ 8700 ਮੁਲਾਜ਼ਮ ਪੱਕੇ ਕਰ ਰਹੇ ਆ, ਪਰ ਉਹਨਾਂ ਪੱਕਿਆਂ ਦੇ ਵਿੱਚ ਪਾਲ ਸਿੰਘ ਹੁਣੀ ਜਿਨ੍ਹਾਂ ਨੇ 2 ਦਹਾਕੇ ਆਪਣੀ ਜ਼ਿੰਦਗੀ ਦੇ ਦਿੱਤੇ ਆ, ਉਹ ਪੱਕੇ ਨਹੀਂ ਹੁੰਦੇ, ਕੱਚੇ ਜਿਹੇ ਕਰਕੇ ਉਹਨਾਂ ਨੂੰ ਤੋਰ ਦਿੱਤਾ ਜਾਂਦਾ ਘਰ ਨੂੰ।
ਤੇ ਜਦੋਂ ਅੰਤ ਵੇਲੇ ਜਿਹੜੀ ਤੁਸੀਂ 31/5 ਦੱਸਦੇ ਆ, ਕਹਿੰਦੇ ਕਿ ਪਾਲ ਸਿੰਘ ਜੀ ਜਾਓ ਹੁਣ ਆਪਣੇ ਘਰ ਨੂੰ, ਪਾਲ ਸਿੰਘ ਦੀ ਅੱਖਾਂ ਦੇ ਮੂਹਰੇ ਹਨੇਰਾ ਆਇਆ ਫਿਰ ਉਹ 5000 ਚੁੱਭਿਆ ਜਿਹੜਾ ਛੱਡ ਕੇ ਇੱਧਰ 2500 ਨੂੰ ਲੱਗ ਗਏ ਸੀ,
ਹਾਂਜੀ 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 ਹਾਂਜੀ। ਉਹ ਬੱਚੇ ਜੀ ਲੱਖ ਪਲੱਸ ਗੱਡੀਆਂ ਨੇ ਉਹਨਾਂ ਕੋਲ, ਹਾਂਜੀ ਹਾਂਜੀ, ਪ੍ਰਾਈਵੇਟ ਕੰਪਨੀਆਂ 'ਚ ਨੇ, ਲੱਖ ਤਨਖਾਹ ਪਲੱਸ ਗੱਡੀਆਂ ਨੇ ਉਹਨਾਂ ਕੋਲ।
ਜਿਹੜੇ ਉਹ ਵੇਲੇ ਕੰਮ ਕਰਦੇ ਸੀਗੇ। ਹਾਂ, ਤੁਸੀਂ ਫਿਰ ਮੱਥੇ ਨੂੰ ਹੱਥ ਮਾਰਿਆ, ਕਿਸਮਤ ਨੂੰ ਕੋਸਿਆ ਕਿ ਇਹ ਵੱਡੀ ਗਲਤੀ ਹੋ ਗਈ ਆ।
ਹਾਂਜੀ ਹਾਂ, ਜ਼ਰੂਰ, ਬਹੁਤ ਜ਼ਿਆਦਾ। ਹਾਂਜੀ, ਜ਼ਿੰਦਗੀ ਦੀ ਬਹੁਤ ਵੱਡੀ ਗਲਤੀ ਹੋ ਗਈ।
ਅੱਜ ਜੇਕਰ ਉਸ ਨੌਕਰੀ ਤੇ ਹੁੰਦੇ ਤੇ ਤੁਹਾਡੇ ਕੋਲ ਵੀ ਕੁਝ ਹੁੰਦਾ?
ਹਾਂਜੀ ਹਾਂ, ਲੱਖ ਪਲੱਸ ਗੱਡੀ ਹੁੰਦੀ ਜੀ।
ਦੁੱਖ ਲੱਗਦਾ, ਤਕਲੀਫ ਲੱਗਦੀ ਹੈ ਇਹ ਉਸ ਸੋਚ ਨੂੰ ਕਿ ਯਾਰ ਸਰਕਾਰੀ ਨੌਕਰੀ ਦੇ ਵਿੱਚ ਜਾਂਦੇ ਤਾਂ ਰਿਟਾਇਰਮੈਂਟ ਹੋਣੀ ਸੀਗੀ, ਬੜਾ ਕੁਝ ਹੋਣਾ ਸੀ। ਮੈਂ ਤੁਹਾਡੀ ਇੱਕ ਉਹ ਵੀਡੀਓ ਦੇਖੀ ਜਿਹਦੇ ਵਿੱਚ ਗਲ ਦੇ ਵਿੱਚ ਹਾਰ ਪਾਏ ਆ, ਗਲ ਦੇ ਵਿੱਚ ਹਾਰ ਤਾਂ ਹੈਗੇ ਆ ਪਰ ਅੱਖਾਂ ਦੇ ਵਿੱਚ ਹੰਝੂ ਵੀ ਆ, ਰੋਂਦੇ ਆ ਤੁਸੀਂ, ਵਿਲਕਦੇ ਆ।
ਹਾਂਜੀ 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 ਹਾਂਜੀ
ਇਹ ਉਸੇ ਗਲਤੀ ਦਾ ਖਮਿਆਜ਼ਾ ਭੁਗਤਿਆ ਤੁਸੀਂ?
ਹਾਂਜੀ, ਉਹੀ ਤਰਾਸਦੀ ਹੈ ਇਹ ਸਾਰੀ। ਜਿਹੜੇ 20 ਸਾਲ ਦੀ ਮਿਹਨਤ ਕਮਾਈ ਕੀਤੀ ਸੀ, ਉਹਦੀ ਐਂਡ 'ਤੇ ਆ ਕੇ ਉਹ ਤਰਾਸਦੀ ਹੈ, ਇੱਕ ਤਰਾਸਦੀ ਦਾ ਉਬਾਲ ਹੈ ਜਿਹੜਾ ਉਹ ਹੰਝੂ ਨੇ ਮੇਰੇ, ਉਹ ਇੱਕ ਤਰਾਸਦੀ ਹੈ ਵੀ ਐਵੇਂ 20 ਸਾਲ ਘੱਟੇ 'ਚ ਹੀ ਰੋਲ ਤੇ,
ਹੂੰ ਹੂੰ ਕੋਈ ਮੁੱਲ ਨਹੀਂ ਪਿਆ,
ਕੋਈ ਕੀਮਤ ਨਹੀਂ ਪਈ ਇਹਨਾਂ 20 ਸਾਲਾਂ ਦੇ ਵਿੱਚ।
ਤੇ ਜਿਹੜੇ, ਕਿਉਂਕਿ ਤੁਸੀਂ ਉਹਦੇ ਵਿੱਚ ਇੱਕ ਗੱਲ ਬੋਲੀ ਆ ਉਸ ਵੀਡੀਓ ਦੇ ਵਿੱਚ ਕਿ ਤਿੰਨ ਪੀੜ੍ਹੀਆਂ, ਉਹਨਾਂ ਤਿੰਨ ਪੀੜ੍ਹੀਆਂ ਦੇ ਵਿੱਚੋਂ ਇੱਕ ਤਾਂ ਬੁੱਢੀਆਂ ਅੱਖੀਆਂ ਜਿਹੜੀਆਂ ਸੀਗੀਆਂ, ਉਹ ਉਡੀਕਦੇ ਮਰ ਗਏ ਕਿ ਪੁੱਤ ਸਾਡਾ ਕਿਤੇ ਪੱਕੀ ਨੌਕਰੀ ਤੇ ਆਵੇ, ਅਸੀਂ ਉਹਦੇ ਸੁਪਨੇ ਦੇਖੀਏ।
ਹਾਂਜੀ ਹਾਂਜੀ, ਮਾਤਾ ਪਿਤਾ ਮੇਰੇ। ਹਾਂਜੀ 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 ਹਾਂਜੀ
ਦੂਸਰਾ ਤੁਸੀਂ ਵੀ, ਤੁਹਾਡੀਆਂ ਵੀ ਅੱਖਾਂ ਜਵਾਨੀ ਦੇ ਵਿੱਚੋਂ ਲਿਸ਼ਕ ਮੁੱਕਦੀ ਮੁੱਕਦੀ ਹੌਲੀ ਹੌਲੀ ਉਸ ਪੜਾਅ ਤੇ ਆ ਗਏ ਕਿ ਜਦੋਂ ਸਰਕਾਰ ਕਹਿੰਦੀ ਚੱਲ ਆਪਣੇ ਘਰ, ਹੁਣ ਤੇ ਤੁਸੀਂ ਕੰਮ ਨਹੀਂ ਲੈਣਾ, ਨਾ ਤੂੰ ਕੰਮ ਦੇ ਲਾਇਕ ਰਿਹਾ।
ਹਾਂਜੀ ਹਾਂਜੀ
ਤੇ ਇੱਕ ਉਹ ਅੱਖਾਂ ਜਿਹੜੀਆਂ ਚਮਕਦੀਆਂ ਲਿਸ਼ਕਦੀਆਂ ਆਪਣੇ ਭਾਪੇ ਦੇ ਲਿਫਾਫੇ ਵੱਲ ਨੂੰ ਦੇਖਦੀਆਂ ਜਾਂ ਝੋਲੇ ਵੱਲ ਨੂੰ ਦੇਖਦੀਆਂ, ਤਿੰਨੇ ਹੀ ਖਾਲੀ ਰਹਿ ਗਏ।
ਹਾਂਜੀ, ਤਿੰਨੇ ਪੀੜ੍ਹੀਆਂ ਇਸ ਤਰ੍ਹਾਂ ਪ੍ਰਭਾਵਿਤ ਹੋਈਆਂ ਨੇ। ਮਾਤਾ ਪਿਤਾ ਤੁਰ ਗਏ, ਆਪਦੀ ਜਿਹੜੀ ਕੰਮ ਕਰਨ ਦੀ ਉਮਰ ਸੀ ਉਹ ਗਈ, ਬੱਚਿਆਂ ਦੀ ਵੀ ਮਤਲਬ ਇਸ ਲਾਈਨ ਦੇ ਵਿੱਚ ਬੇਰੁਜ਼ਗਾਰੀ ਲਾਈਨ ਦੇ ਵਿੱਚ ਬੱਚੇ ਖੜ੍ਹੇ ਆ ਤਿੰਨੇ।
ਤਿੰਨ ਬੱਚੇ ਆ, ਕੀ ਕਰਦੇ ਆ?
ਹਾਂਜੀ, ਬੇਟੀ MSc agriculture ਹੈ ਅਤੇ ਇੱਕ ਬੇਟੇ ਦੁਕਾਨ ਕਰਦਾ ਮੋਬਾਇਲ ਰਿਪੇਅਰ ਦੀ, ਇੱਕ ਬੇਟਾ ਮਤਲਬ +2 ਕਰਕੇ NTT ਕਰਕੇ PTE ਕਰੀ ਹੋਈ ਹੈ 6.5 ਬੈਂਡ ਨਾਲ।
ਹੂੰ ਹੂੰ ਤੇ ਜਿਹੜੀ ਬੇਟੀ ਨੇ MSc agriculture ਕੀਤੀ ਹੋਈ ਆ, ਉਹ ਕੀ ਕਰਦੀ ਆ?
ਉਹ ਬਤਾਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਲਜ ਦੇ ਵਿੱਚ ਟੀਚਰ ਹੈ ਜੀ।
ਦੇਖੋ, ਸਾਡੀ ਇਹ ਹਾਲਾਤ ਨੇ ਸਾਡੇ ਆਪਣੇ ਪੰਜਾਬ ਦੇ, ਜੇਕਰ ਅਸੀਂ ਕਹਿ ਲਈਏ ਬਹੁਤ ਵੱਡੇ ਵੱਡੇ ਅਸੀਂ ਦਮਗਜ਼ੇ ਮਾਰਦੇ ਹਾਂ, ਬਹੁਤ ਵੱਡੇ ਵੱਡੇ ਬਿਆਨ ਦਾਗਦੇ ਹਾਂ। ਜਦੋਂ ਅਸੀਂ ਬੈਠ ਜਾਂਦੇ ਹਾਂ ਰਾਜ ਗੱਦੀਆਂ ਦੇ ਉੱਪਰ ਤੇ ਬੜੇ ਵੱਡੇ ਵੱਡੇ ਬਿਆਨ ਦਾਗਦੇ ਹਾਂ ਕਿ ਅਸੀਂ ਪੰਜਾਬ ਦੇ ਵਿੱਚੋਂ ਜਿਹੜੇ ਗਏ ਹੋਏ ਨੇ ਉਹਨਾਂ ਨੂੰ ਵਾਪਸ ਲੈ ਕੇ ਆਵਾਂਗੇ, ਇੱਥੇ ਆਣ ਕੇ ਅੰਗਰੇਜ਼ ਕੰਮ ਕਰਨਗੇ, ਗੋਰੇ ਕੰਮ ਕਰਨਗੇ। ਪਰ ਸੱਚ ਜਾਣਿਓ ਸਰਕਾਰ ਜੀ, ਜ਼ਮੀਨ ਤੇ ਆਣ ਕੇ ਦੇਖਿਓ, ਇਹ ਪਾਲ ਸਿੰਘ ਵਰਗਿਆਂ ਦੇ ਘਰਾਂ ਦੇ ਵਿੱਚ ਆਣ ਕੇ ਵੇਖਿਓ ਕਿ ਜਿਨ੍ਹਾਂ ਦੇ ਵਿੱਚੋਂ ਕੱਚੇ ਚੁੱਲ੍ਹਿਆਂ ਦੇ ਵਿੱਚੋਂ ਲਿਪਣ ਦੇ ਲਈ ਮਿੱਟੀ ਵੀ ਮੁੱਲ ਲਿਆਉਣੀ ਪੈਂਦੀ ਹੈ। ਉਹਨਾਂ ਨੂੰ ਪੁੱਛ ਕੇ ਦੇਖਿਓ ਕਿ ਜਿਨ੍ਹਾਂ ਦਾ 2500 ਰੁਪਏ ਤੇ ਸਫ਼ਰ ਸ਼ੁਰੂ ਹੋਇਆ ਸੀ ਤੇ 9500 ਤੇ ਜਾ ਕੇ ਮੁੱਕ ਗਿਆ। ਤੁਸੀਂ ਉਹਨਾਂ ਦੇ ਘਰਾਂ ਦੇ ਵਿੱਚ ਆਣ ਕੇ ਕਿਤੇ ਵੇਖਿਓ, ਜਿਨ੍ਹਾਂ ਦੇ ਘਰਾਂ ਦੀਆਂ ਕੰਧਾਂ ਨੂੰ ਪਲਸਤਰ ਹੈ ਨਹੀਂ, ਜਿਨ੍ਹਾਂ ਤੇ ਬੈਠ ਕੇ ਤੁਸੀਂ ਰਾਜ ਕਰਦੇ ਹੋ, ਬਦਲਾਅ ਦੀਆਂ ਗੱਲਾਂ ਕਰਦੇ ਹੋ, ਉੱਥੇ ਆਣ ਕੇ ਕਿਤੇ ਦੇਖਿਓ ਕਿ ਇਹਨਾਂ ਦੇ ਬੱਚੇ ਇੰਨੇ ਵਧੀਆ ਪੜ੍ਹ ਲਿਖ ਕੇ ਅੱਜ ਕੱਚੇ ਹੀ ਫਿਰਦੇ ਨੇ ਤੇ ਸਾਰੀ ਉਮਰ ਕੱਚੇ ਹੀ ਰਹਿਣਗੇ। ਤੇ ਕੱਚੇ ਕਰਕੇ ਜਿਨ੍ਹਾਂ ਨੂੰ ਤੁਸੀਂ ਇਹ ਰੱਖ ਦਿੱਤਾ, ਇਹ ਕਦ ਇਹਨਾਂ ਦੀਆਂ ਆਸਾਂ ਪੱਕਣਗੀਆਂ, ਕਦ ਇਹਨਾਂ ਦੀਆਂ ਆਸਾਂ ਉਮੀਦਾਂ ਨੂੰ ਬੂਰ ਪਏਗਾ। ਤੇ ਬੱਚਾ ਜਿਹੜਾ ਤੁਹਾਡਾ, ਚਲੋ ਉਹ ਬੇਟੀ ਤਾਂ ਇਸ ਵੇਲੇ ਚਲੋ ਕਿਤੇ ਨਾ ਕਿਤੇ ਟਿਕਾਣੇ ਤੇ ਹੈ, ਇੱਕ ਮੋਬਾਈਲ ਠੀਕ ਕਰਦਾ ਹੈ, ਹੋ ਸਕਦਾ ਉਹ ਵੀ ਕਿਤੇ ਕਿਸਮਤ ਉਹਦੀ ਚੰਗੀ ਹੋਵੇ, ਉਹ ਵੀ ਕਿਤੇ MLA ਬਣ ਜਾਵੇ।
ਹਾਂਜੀ ਹਾਂਜੀ ਹਾਂਜੀ।
ਪਰ ਜਿਹੜਾ ਗੱਲ ਉਹ ਮੁੰਡੇ ਦੀ ਕਰੀਏ ਜਿਹੜਾ ਤੁਸੀਂ ਕਹਿੰਦੇ ਪਲੱਸ 2 ਕਰਕੇ ਹੁਣ ਅੱਗੇ ਉਹਦਾ ਕੀ ਸੁਪਨਾ?
ਉਹ ਬਾਹਰ ਜਾਣ ਨੂੰ ਕਹਿੰਦਾ ਜੀ।
ਕਿੱਥੇ?
ਕੈਨੇਡਾ। ਤੇ ਪਰ ਮੇਰੇ ਕੋਲ ਇੰਨੀ ਪਹੁੰਚ ਹੈ ਨਹੀਂ, ਬੱਚਾ ਪੜ੍ਹ ਤਾਂ ਗਿਆ PTE 6.5 ਬੈਂਡ ਕਰਕੇ, ਹੁਣ ਉਹ ਮਤਲਬ ਜਿੱਦ ਕਰਦਾ ਵੀ ਮੈਂ ਬਾਹਰ ਜਾਣਾ।
ਹੂੰ ਹੂੰ ਜ਼ਿੱਦ ਕਰਦਾ।
ਹੂੰ।
ਕੀ ਵੇਚ ਕੇ ਬਾਹਰ ਭੇਜਣਾ?
ਜ਼ਮੀਨ ਹੀ ਵੇਚ ਸਕਦੇ ਹਾਂ, ਹੋਰ ਤਾਂ ਕੋਈ ਆਪਣੇ ਕੋਲ ਸਾਧਨ ਹੈ ਨਹੀਂ ਜੀ।
ਕਿੰਨੀ ਜ਼ਮੀਨ ਆ?
2 ਏਕੜ ਜ਼ਮੀਨ ਹੈ ਜੀ।
2 ਏਕੜ ਵੇਚ ਕੇ ਉਹਨੂੰ ਬਾਹਰ ਭੇਜ ਦਿੱਤਾ, ਆਪ ਕੀ ਕਰਨਾ?
ਆਪ ਬਸ ਜਿਵੇਂ ਆਪਦਾ ਭਵਿੱਖ ਖਤਮ ਹੋ ਗਿਆ ਜੀ, ਉਹ ਉਹਨਾਂ ਨੂੰ ਬਚਾਉਣ ਦੇ ਮਾਰੇ ਜ਼ਮੀਨ ਵੇਚਣ ਨਹੀਂ ਪਊ ਜੀ।
ਤੇ ਜ਼ਮੀਨ ਵੇਚ ਕੇ ਤੁਸੀਂ ਉਹਨੂੰ ਭੇਜ ਦਿੱਤਾ, ਫਿਰ ਤੁਹਾਡੇ ਨਿਆਣੇ ਤੁਹਾਡੇ ਘਰ ਦੇ ਵਿੱਚੋਂ ਰੱਸੇ ਨਾਲ ਲੁਕਾਉਂਦੇ ਫਿਰਨਗੇ।
ਉਹ ਤਾਂ ਦੇਖੋ ਹਾਲਾਤ ਕੀ ਬਣਨਗੇ, ਫਿਰ ਦੇਖੋ ਕੀ ਕਰ ਸਕਦੇ ਹਾਂ ਆਪਾਂ।
ਹੂੰ
ਪਰ ਬੱਚੇ ਜਿੱਦ ਕਰ ਰਹੇ ਵੀ ਬਾਹਰ ਜਾਣਾ ਹੈ।
2 ਏਕੜ ਵੇਚ ਕੇ ਫਿਰ ਲੋਕਾਂ ਦੀਆਂ ਵੱਟਾਂ ਦੇ ਉੱਪਰ ਘਾਹ ਖੋਦਦੇ ਫਿਰੋਗੇ।
ਹਾਂਜੀ, ਫਿਰ ਹੁਣ ਕੀ ਕਰ ਸਕਦੇ ਹਾਂ, ਹਾਲਾਤ ਹੀ ਇਹੋ ਜਿਹੇ ਹੋ ਰਹੇ ਨੇ। ਫਿਰ ਅੱਜ ਜਦੋਂ ਆਪਦਾ ਭਵਿੱਖ ਨਹੀਂ ਬਣਿਆ ਇੱਥੇ ਜੀ, ਬੱਚਿਆਂ ਨੂੰ ਕੀ, ਉਹਨਾਂ ਦਾ ਕੀ ਬਣੂਗਾ ਜੀ।
ਹੂੰ ਹੂੰ ਤੇ ਉਧਰ ਜਾ ਕੇ ਤੁਹਾਨੂੰ ਲੱਗਦਾ ਕਿ ਬੱਚਾ ਤੁਹਾਡਾ ਸੁਰੱਖਿਅਤ ਆ, ਉਹਦਾ ਭਵਿੱਖ ਸੁਰੱਖਿਅਤ ਹੋ ਸਕਦਾ?
ਵੇਖੋ ਜੀ, ਉਹ ਤਾਂ ਹੁਣ ਜਾਏ ਤੋਂ ਪਤਾ ਲੱਗੂ, ਜਾਂ ਹੁਣ ਬੱਚੇ ਨੂੰ ਪੁੱਛ ਸਕਦੇ ਹੋ ਤੁਸੀਂ, ਕਿਉਂਕਿ ਉਹਨਾਂ ਨੇ PTE ਕਰੀ ਹੈ, ਮੈਨੂੰ ਤਾਂ ਇਸ ਲਾਈਨ ਬਾਰੇ ਪਤਾ ਹੀ ਨਹੀਂ।
ਹੂੰ
ਜਿਹੜਾ ਵੀ ਹਰਮਨਦੀਪ ਸਿੰਘ ਆਈ ਪੁੱਤਰ ਉਰੇ।
ਮਾਰੋ ਬਾਜ ਬੱਚੇ ਨੂੰ, ਕਿੱਥੇ ਆ? ਹਰਮਨ ਲਿਆ ਵੇ ਕੁਰਸੀ ਇੱਧਰ, ਇੱਥੇ ਆ ਜਾ, ਇੱਥੇ ਡਾਹ ਕੁਰਸੀ। ਕੀ ਹਾਲ ਆ ਤੇਰਾ?
ਵਧੀਆ ਜੀ, ਤੁਸੀਂ ਸੁਣਾਓ?
ਕੀ ਕੀਤਾ ਆਪਾਂ?
ਮੈਂ ਪੀਟੀ ਕੀਤੀ ਹੈ ਜੀ।
ਅੱਛਾ, ਤੇ ਹੁਣ ਕੀ ਤੇਰਾ ਇਰਾਦਾ ਆ
ਮੇਰਾ ਇਰਾਦਾ ਬਾਹਰ ਜਾਣ ਦਾ ਹੀ ਹੈ ਜੀ।
ਬਾਹਰ ਜਾਣ ਦਾ? ਕਿਉਂ?
ਕਿਉਂਕਿ ਡੈਡੀ ਹੋਰਾਂ ਨੂੰ ਦੇਖ ਕੇ ਅਤੇ ਸਿਸਟਰ ਹੋਰਾਂ ਨੂੰ ਦੇਖ ਕੇ ਤਾਂ ਹੀ ਲੱਗਦਾ ਵੀ ਉਰੇ ਕੁਛ ਵੀ ਨਹੀਂ ਹੈਗਾ ਜੀ।
ਹੂੰ
ਇਹਨਾਂ ਦੀ ਉਰੀ ਸਾਰੀ ਲੰਘ ਗਈ ਅਤੇ ਸਾਡੀ ਵੀ ਲੰਘ ਹੀ ਜਾਣੀ ਹੈ ਜੀ।
ਹੂੰ ਤੇ ਹਰਮਨ, 2 ਏਕੜ ਤੇਰੇ ਬਾਪ ਦੀ ਜ਼ਮੀਨ ਆ, 2 ਏਕੜ ਇਹਦੇ ਸੰਘ ਦੇ ਵਿੱਚ ਗੂਠਾ ਦੇ ਕੇ ਤੈਨੂੰ ਤੇਰੀ ਖਾਤਰ ਵੇਚ ਵੀ ਦਊਗਾ ਇਹੋ।
ਹਾਂਜੀ।
ਜੇ ਤੂੰ ਉੱਧਰ ਚਲਾ ਗਿਆ, ਤੈਨੂੰ ਉੱਧਰ ਬਾਰੇ ਕੀ ਪਤਾ? ਕੀ ਤੂੰ ਜਾਂਦਾ ਹੀ ਉੱਧਰ ਕਿਤੇ ਰਜਵਾੜਾ ਬਣ ਜਾਊਗਾ?
ਨਹੀਂ ਨਹੀਂ, ਹੌਲੀ ਹੌਲੀ ਦੇਖਾਂਗੇ ਜੀ, ਕਰਾਂਗੇ ਕੁਛ।
ਹਾਂ, ਕਿੰਨੇ ਕਿੰਨੇ ਤੈਨੂੰ ਦੱਸਿਆ ਕਿਸੇ ਏਜੰਟ ਨੇ ਜਾਂ ਕਿੰਨੇ ਵੀ ਕਿੰਨੇ ਲੱਖ ਲੱਗਣਗੇ?
20 ਲੱਖ ਲੱਗਣਗੇ ਜੀ ਕਹਿੰਦੇ।
ਕਿੱਲਾ ਕਿੰਨੇ ਦਾ ਇੱਥੇ?
20 ਦਾ ਜੀ।
20 ਦਾ। ਤੇ ਇੱਕ ਕੋਰਸ ਦਾ ਕਿੰਨੇ ਚਿਰ ਦਾ?
2 ਸਾਲ ਦਾ।
2 ਸਾਲ ਦਾ 40 ਲੱਖ ਹੋ ਗਿਆ। 2 ਸਾਲਾਂ ਦੇ ਵਿੱਚ 2 ਕਿੱਲੇ ਫੂਕ ਦਿੱਤੇ, ਤੇ 2 ਸਾਲਾਂ ਦੇ ਵਿੱਚ ਤੂੰ ਉਧਰ ਇੱਕ ਮਹੀਨੇ ਦਾ ਕਮਾ ਕਿੰਨਾ ਲਊਂਗਾ?
ਲੱਖ 50-60 ਹਜ਼ਾਰ ਕਮਾਵਾਂਗੇ ਜੀ।
ਕਿਉਂਕਿ ਦੇਖੋ, ਮੰਨ ਲਓ ਜੋ ਤੂੰ ਉਧਰ $3000 ਕਮਾਉਣਾ ਵੀ ਆ ਤੇ 12 ਤੇ 36,000 ਡਾਲਰ ਤੂੰ ਸਾਲ ਦਾ ਕਮਾ ਵੀ ਲਿਆ, ਤੇ ਉਸ ਤੋਂ ਬਾਅਦ ਕਾਕੇ ਤੇਰੀ ਉਧਰ ਫੀਸ ਵੀ ਲੱਗਣੀ ਆ, ਤੇਰਾ ਖਾਣਾ ਪੀਣਾ ਵੀ, ਤੇਰੀ ਰਿਹਾਇਸ਼ ਵੀ ਆ, ਤੇਰਾ ਟ੍ਰੈਫਿਕ ਦਾ ਤੂੰ ਆਣਾ ਜਾਣਾ ਸਾਰਾ ਕੁਝ ਤੇਰਾ ਉਹਦਾ ਖਰਚਾ ਵਿੱਚ ਆ। ਇੰਨਾ ਸਾਰਾ ਖਰਚਾ ਤੂੰ ਕਰ ਲਏਗਾ?
ਕਰ ਲਾਂਗੇ ਜੀ, ਕੋਈ ਤਾਂ ਹੱਲ ਕਰਾਂਗੇ ਜੀ। ਇੱਥੇ ਡੈਡੀ ਹੋਰਾਂ ਦੇ ਹਾਲਾਤ ਦੇਖ ਕੇ ਤਾਂ ਹੀ ਲੱਗਦਾ ਵੀ ਉਰੇ ਨਾ ਤਾਂ ਉੱਥੇ ਚੰਗੇ ਆ ਜੀ, ਦਿਹਾੜੀਆਂ ਤਾਂ ਕਰ ਲਾਂਗੇ ਜੀ।
ਉੱਥੇ ਜਾ ਕੇ ਦਿਹਾੜੀਆਂ ਕਰ ਲੂੰਗੇ, ਇੱਧਰ ਕੋਈ ਹੱਲ ਹੈ ਨਹੀਂ?
ਕੋਈ ਹੱਲ ਨਹੀਂ ਜੀ, ਸਰਕਾਰਾਂ ਨੂੰ ਤਾਂ ਪਤਾ ਹੀ ਆ ਹੁਣ ਕੀ ਕਰੀ ਜਾਂਦੀਆਂ ਨੇ ਜੀ।
ਕੋਈ ਸਰਕਾਰਾਂ ਤੇ ਆਸ ਉਮੀਦ ਨਹੀਂ?
ਕੋਈ ਨਹੀਂ ਜੀ।
ਉਹ ਤਾਂ ਸਰਕਾਰ ਤਾਂ ਕਹਿੰਦੀ ਹੈ ਕਿ ਅਸੀਂ ਉਧਰੋਂ ਇੱਧਰ ਲੈ ਆਉਣੇ ਆ।
ਪਹਿਲਾਂ ਇੱਧਰਲਿਆਂ ਨੂੰ ਤਾਂ ਪੱਕੇ ਕਰ ਲਓ ਜੀ, ਫਿਰ ਉੱਧਰੋਂ ਲਿਆਇਓ ਜੀ।
ਆਹ ਸਵਾਲ ਹੈ ਇਸ ਬੱਚੇ ਦਾ ਕਿ ਪਹਿਲਾਂ ਜਿਹੜੇ ਇੱਧਰ ਆ ਉਹਨਾਂ ਨੂੰ ਤਾਂ ਪੱਕੇ ਕਰ ਲਓ, ਇਹ ਬੱਚੇ ਜਿਹੜੇ ਆ ਇਹਨਾਂ ਦਾ ਦਿਲ ਪੁੱਛ ਕੇ ਦੇਖੋ। ਇਸ ਬੱਚੇ ਦੀਆਂ ਅੱਖਾਂ ਦੇ ਵਿੱਚੋਂ ਤੁਸੀਂ ਤਰਦੇ ਅਥਰੂ ਦੇਖ ਰਹੇ ਹੋ। ਉਸ ਮਜਬੂਰ ਬਾਪ ਦੀ ਜਿਹੜੀ ਢਲ ਗਈ ਜਵਾਨੀ ਹੈ ਔਰ ਬੁਢਾਪੇ ਦੇ ਵਿੱਚ ਹੁਣ ਉਹਨੇ ਰੁਲਣਾ ਹੈ। ਇਹਨਾਂ ਦੋਨਾਂ ਦੀਆਂ ਅੱਖਾਂ ਦੇ ਵਿੱਚ ਤੈਰਦੇ ਹੋਏ ਅਧੂਰੇ ਤਿੜਕੇ ਟੁੱਟੇ ਕੱਚ ਭੁੰਨੇ ਜਿਹੇ ਸੁਪਨੇ ਦੇਖਦੇ ਹੋ? ਸ਼ਾਇਦ ਸਰਕਾਰਾਂ ਨਹੀਂ ਦੇਖਦੀਆਂ ਇਹਨਾਂ ਨੂੰ। ਜੇਕਰ ਤੁਸੀਂ ਦੇਖੋ ਇਹ ਬੱਚੇ ਜਿਹੜੇ ਆ, ਜੇਕਰ ਇਹਦੀਆਂ ਅੱਖਾਂ ਦੇ ਵਿੱਚ ਤੁਸੀਂ ਅੱਜ ਅਥਰੂ ਨਾ ਦੇਖੇ ਤਾਂ ਜ਼ਿੰਦਗੀ ਦੇ ਵਿੱਚ ਤੁਸੀਂ ਕਦੇ ਵੀ ਕਾਮਯਾਬ ਨਹੀਂ ਹੋ ਸਕਦੇ। ਮੁੜ ਕੇ ਬਦਲਾਅ ਦੀ ਨਾ ਤੁਸੀਂ ਗੱਲ ਕਰ ਸਕਦੇ ਹੋ ਤੇ ਨਾ ਬਦਲਾਅ ਦੇ ਲਈ ਲੋਕਾਂ ਦੀਆਂ ਗਲੀਆਂ ਦੇ ਵਿੱਚ ਜਾ ਕੇ ਉਹਨਾਂ ਦੇ ਦਰਵਾਜ਼ੇ ਖੜਕਾ ਸਕਦੇ ਹੋ। ਅੱਜ ਲੋੜ ਹੈ ਯਾਰ, ਅਸੀਂ ਐਵੇਂ ਹੀ ਗੱਲਾਂ ਕਰੀ ਜਾਂਦੇ ਵੱਡੀਆਂ ਵੱਡੀਆਂ ਕਿ ਅਸੀਂ ਉੱਧਰਲਿਆਂ ਨੂੰ ਇੱਧਰ ਲੈ ਆਉਣਾ। ਇਸ ਮੁੰਡੇ ਦੀ ਗੱਲ ਸੁਣੋ ਕਿ ਪਹਿਲਾਂ ਇੱਧਰਲਿਆਂ ਨੂੰ ਤਾਂ ਪੱਕੇ ਕਰ ਲਓ। ਸਾਰੀ ਉਮਰ ਉਸਦੇ ਬਾਪ ਨੇ ਜਿਹੜੀ ਕਿ ਕੱਚਿਆਂ ਉਮਰ ਗੁਜ਼ਾਰ ਦਿੱਤੀ ਔਰ ਅੱਜ ਕਿੰਨੇ ਹੋਰ, ਪਾਲ ਸਿੰਘ ਜੀ, ਕਿੰਨੇ ਬੰਦੇ ਤੁਹਾਡੇ ਇੱਧਰ ਹੋਰ ਕੱਚੇ ਹੋਣਗੇ ਇਦਾਂ ਦੇ ਸਿੱਖਿਆ ਪ੍ਰੋਵਾਈਡਰ?
5442 ਹੈ ਜੀ ਹੁਣ।
5442 ਹੋਰ ਬੰਦੇ ਵੀ ਹੈਗੇ ਨੇ ਕਿ ਜਿਹੜੇ ਕੱਚੇ ਨੇ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੇ ਹੋਣਗੇ, ਕੋਈ ETT ਹੋਊਗਾ, ਕੋਈ ਹੋਰ ਹੋਣਗੇ ਜਿਹੜੇ ਕੱਚੇ ਤੁਸੀਂ ਰੱਖੇ ਹੋਏ ਨੇ। ਇੱਕ ਮਹਿਕਮੇ ਦੇ ਵਿੱਚ ਨਹੀਂ, ਸਿਰਫ ਸਿੱਖਿਆ ਦੇ ਮਹਿਕਮੇ ਦੇ ਵਿੱਚ ਨਹੀਂ, ਇੱਥੇ ਬਹੁਤ ਸਾਰੇ ਮਹਿਕਮੇ ਐਸੇ ਨੇ ਕਿ ਜਿਨ੍ਹਾਂ ਦੇ ਵਿੱਚ ਕੱਚੇ ਬੰਦੇ ਤੁਸੀਂ ਰੱਖੇ ਹੋਏ ਨੇ। ਔਰ ਉਹ ਕੱਚੇ ਬੰਦੇ ਜਦੋਂ ਤੁਸੀਂ ਕੱਚੇ ਕਰਕੇ ਕੱਢਦੇ ਹੋ ਤਾਂ ਕਿਤੇ ਉਹਨਾਂ ਦੇ ਜਾ ਕੇ ਕੱਚੇ ਘਰ ਦੇਖਿਓ, ਸੱਚਮੁੱਚ ਤੁਸੀਂ ਕੱਚੇ ਹੋ ਕੇ ਨਿਕਲਣਾ ਉੱਥੋਂ। ਪਰ ਨਹੀਂ, ਤੁਹਾਨੂੰ ਲੋੜ ਹੈ ਸਿਰਫ ਤੇ ਸਿਰਫ ਵੋਟਾਂ ਦੀ। ਮਾਫ ਕਰਨਾ, ਇਹਨਾਂ ਲੋਕਾਂ ਦੇ ਘਰ ਦੇ ਚੁੱਲ੍ਹੇ ਜਿਹੜੇ ਆ ਉਹ ਮਗਣੇ ਤਾਂ ਹੀ ਆ ਜੇਕਰ ਇੱਥੇ ਪ੍ਰੋਪਰ ਤਰੀਕੇ ਸਲੀਕੇ ਦੇ ਨਾਲ ਕੋਈ ਨੌਕਰੀਆਂ ਹੋਣਗੀਆਂ। ਅੱਜ ਅਫਸੋਸ ਦੇ ਨਾਲ ਇਹ ਗੱਲਬਾਤ ਕਰਨੀ ਪਈ ਹੈ ਇਹਨਾਂ ਦੇ ਨਾਲ, ਕਿਉਂਕਿ ਇਹਨਾਂ ਨੇ ਆਪਣੇ ਤੌਰ ਤੇ ਆਪਣੇ ਮਨ ਨੂੰ ਤਸੱਲੀ ਦੇਣ ਦੇ ਵਾਸਤੇ ਆਪਣੀ ਜਦੋਂ ਨੌਕਰੀ ਖਤਮ ਹੁੰਦੀ ਹੈ ਇੱਕ ਆਪ ਸੱਦੀ ਜਿਹੀ ਰਿਟਾਇਰਮੈਂਟ ਕੀਤੀ ਹੈ। ਸੁਪਨੇ ਹੁੰਦੇ ਨਾ ਵੱਡਿਆਂ ਵੱਡਿਆਂ ਲੋਕਾਂ ਦੇ, ਜਦੋਂ ਰਿਟਾਇਰ ਹੋਵਾਂਗੇ ਢੋਲ ਵੱਜਣਗੇ, ਗਲ ਦੇ ਵਿੱਚ ਹਾਰ ਪੈਣਗੇ। ਇਹਨਾਂ ਨੇ ਵੀ ਪਾਏ, ਪਰ ਉਹ ਸਰਕਾਰ ਨੇ ਨਹੀਂ, ਇਹਨਾਂ ਦੇ ਸੱਜਣਾ ਮਿੱਤਰਾਂ ਪਿਆਰਿਆਂ ਨੇ। ਸਰਕਾਰ ਜੀ ਸੋਚੋ ਕੁਝ। ਬਹੁਤ ਸਾਰੇ ਘਰ ਐਸੇ ਨੇ ਕਿ ਜਿਨ੍ਹਾਂ ਘਰਾਂ ਦੇ ਵਿੱਚੋਂ ਨੌਜਵਾਨ ਆਉਂਦੇ ਨੇ ਔਰ ਉਹਨਾਂ ਦਾ ਹਰ ਪੱਧਰ ਤੇ ਸ਼ੋਸ਼ਣ ਹੁੰਦਾ ਹੈ। ਸਰਕਾਰੀ ਮਹਿਕਮੇ ਦੇ ਵਿੱਚ ਵੱਖਰਾ, ਪ੍ਰਾਈਵੇਟ ਥਾਵਾਂ ਤੇ ਵੱਖਰਾ। ਸਾਡੇ ਬੱਚੇ ਵੱਡੀਆਂ ਵੱਡੀਆਂ ਡਿਗਰੀਆਂ ਲੈ ਕੇ ਬੇਰੁਜ਼ਗਾਰ ਘੁੰਮ ਰਹੇ ਨੇ। ਉਹਨਾਂ ਦੇ ਗੀਜੇ ਫਰੋਲ ਕੇ ਦੇਖਿਓ, ਉਹਨਾਂ ਦੇ ਗੀਜਿਆਂ ਦੇ ਵਿੱਚੋਂ ਤੁਹਾਨੂੰ ਡਿਗਰੀਆਂ ਵੀ ਮਿਲਣਗੀਆਂ, ਨਸ਼ਿਆਂ ਦੀਆਂ ਗੋਲੀਆਂ ਵੀ ਮਿਲਣਗੀਆਂ। ਕਿਉਂਕਿ ਜੇਕਰ ਬੇਰੁਜ਼ਗਾਰ ਮਨ ਇੱਧਰ ਉੱਧਰ ਭਟਕਦੇ ਫਿਰਨਗੇ ਤਾਂ ਕਿੱਥੇ ਜਾਊਗੀ ਸਾਡੀ ਇਹ ਜਵਾਨੀ।
ਕਿੱਥੇ ਜਾਣਗੇ ਇਹ ਲੋਕ, ਕਿੱਥੇ ਜਾਣਗੇ ਇਹ ਪਰਿਵਾਰ? ਜੇਕਰ 2 ਏਕੜ ਵੇਚ ਕੇ ਆਪਣੇ ਮੁੰਡੇ ਨੂੰ ਬਾਹਰ ਭੇਜਾਂਗੇ ਤਾਂ ਰੇਹਾਂ ਸਪਰੇਹਾਂ ਤੇ ਫਿਰ ਮਹਿੰਗੀਆਂ ਹੋਣਗੀਆਂ ਹੀ, ਰੱਸੇ ਵੀ ਘਰ ਦੇ ਲੁਕੋ ਲੁਕੋ ਕੇ ਰੱਖਣਗੇ। ਕਿਤੇ ਟ੍ਰੇਨਾਂ ਦੇ ਆਉਣ ਦਾ ਸਮਾਂ ਤਾਂ ਨਹੀਂ ਲੇਟ ਹੋ ਜਾਣਾ, ਕਿਤੇ ਨਹਿਰਾਂ ਦੇ ਵਿੱਚੋਂ ਪਾਣੀ ਤਾਂ ਨਹੀਂ ਸੁੱਕ ਜਾਣਾ, ਕਿਤੇ ਦਰਿਆ ਕਿਸੇ ਨੇ ਡੀਕ ਲਾ ਕੇ ਪੀ ਤਾਂ ਨਹੀਂ ਲੈਣੇ। ਇਹ ਜ਼ਿੰਦਗੀ ਇੱਦਾਂ ਹੀ ਚੱਲਦੀ ਰਹਿਣੀ ਹੈ। ਬੜੀਆਂ ਗੱਲਾਂ ਕੀਤੀਆਂ, ਬੜੀਆਂ ਸਰਕਾਰਾਂ ਆਈਆਂ ਗਈਆਂ, ਪਰ ਇਹ ਪਰਿਵਾਰ, ਇਹ ਘਰ ਉੱਥੇ ਦੇ ਉੱਥੇ ਨੇ। ਬੇਨਤੀ ਹੈ ਕਿ ਜਾਂ ਇਹਨਾਂ ਨੂੰ ਪੱਕੇ ਕਰ ਦਿਓ ਤੇ ਜਾਂ ਫਿਰ ਜਿਹੜੀਆਂ ਤੁਹਾਡੀਆਂ ਪੱਕੀਆਂ ਟੈਂਕੀਆਂ ਉਹਨਾਂ ਨੂੰ ਢਾਹ ਦਿਓ, ਕਿਉਂਕਿ ਉਹ ਤਾਂ ਵਿਚਾਰੇ ਉੱਥੇ ਹੀ ਚੜ੍ਹੇ ਫਿਰਦੇ ਨੇ। ਉਤਾਰੋ ਸਾਨੂੰ ਜ਼ਿੰਦਗੀ ਦੇ ਵਿੱਚ ਉਸ ਮੈਦਾਨ ਦੇ ਵਿੱਚ ਕਿ ਜਿੱਥੇ ਸਾਡੀ ਜ਼ਿੰਦਗੀ ਸਫਲ ਹੋ ਸਕੇ। ਪਾਲ ਸਿੰਘ ਜੀ, ਤੁਹਾਡੇ ਨਾਲ ਗੱਲਾਂ ਕਰਦਾ ਕਰਦਾ ਮੈਂ ਵੀ ਕਈ ਵਾਰ ਭਾਵੁਕ ਹੋਇਆ। ਹਰਮਨ, ਇਹ ਜ਼ਿੰਦਗੀ ਔਖੀ ਹੈ, ਆਪਣੇ ਪਿਓ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹਨੂੰ ਸਰਲ ਕਰਨ ਦੀ ਕੋਸ਼ਿਸ਼ ਕਰੋ। ਕੋਸ਼ਿਸ਼ ਕਰੋ ਜੇਕਰ ਆਪਾਂ ਇੱਥੇ ਹੀ ਰਹਿ ਕੇ ਕਿਸੇ ਤਰੀਕੇ ਤੇ ਸਲੀਕੇ ਦੇ ਨਾਲ ਕੋਈ ਹੋਰ ਹੀਲਾ ਵਸੀਲਾ ਕਰ ਸਕੀਏ, ਕਿਉਂਕਿ ਇਹ ਪੰਜਾਬ ਨੂੰ ਤੁਹਾਡੀ ਲੋੜ ਹੈ। ਇਹ ਸਰਕਾਰਾਂ ਤਾਂ ਚੱਲਦੀਆਂ ਚੁਲਦੀਆਂ ਰਹਿਣੀਆਂ। ਮੈਂ ਤਾਂ ਇੱਕ ਤੁਹਾਡੇ ਭਰਾ ਹੋਣ ਦੇ ਨਾਤੇ ਤੁਹਾਨੂੰ ਸਲਾਹ ਦਿੰਦਾ, ਮਾਂ-ਬਾਪ ਦੀਆਂ ਅੱਖਾਂ ਦੇ ਸਾਹਮਣੇ ਰਹਿ ਕੇ ਕੁਝ ਇਹਨਾਂ ਦੇ ਸੁਪਨੇ ਪੂਰੇ ਕਰੋ, ਕੁਝ ਆਪਣੇ ਸੁਪਨੇ ਪੂਰੇ ਕਰੋ। ਬਾਕੀ ਦੋਸਤੋ, ਚਾਦਰ ਵੇਖ ਕੇ ਪੈਰ ਪਸਾਰਨੇ ਚਾਹੀਦੇ ਆ, ਚਾਦਰ ਤੋਂ ਬਾਹਰ ਪੈਰ ਕੱਢਾਂਗੇ ਤੇ ਉਹਦਾ ਹੱਲ ਕੋਈ ਨਹੀਂ। ਬਸ ਇਹ ਜ਼ਿੰਦਗੀ ਇੱਦਾਂ ਹੀ ਲੰਘਦੀ ਰਹਿਣੀ ਹੈ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਤੇ ਇੱਦਾਂ ਦੇ ਲੋਕ ਕੱਚੇ ਹੀ ਰਹਿ ਜਾਣੇ ਆ, ਪੱਕੇ ਨਹੀਂ ਹੋਣੇ। ਸੁਪਨੇ ਕੱਚੇ ਅਧੂਰੇ ਇੱਦਾਂ ਹੀ। ਦੇਖਦੇ ਰਹੋ live Punjabi TV.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.